ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੈ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਬਰਾਹ ਤੋਂ ਕਰਾਂਗੇ ਜੀ ਕਵਰ। ਜਾਨਵਰ ਦਿਖਾਵਾਂ ਤੁਹਾਨੂੰ। ਦੋ ਖੜੇ ਬਾਈ ਕੋਲੇ ਕਾਪੀ ਆ, ਨੀਲੀ ਰਾਵੀ ਬੂਰੀ ਵੀ ਖੜੀ ਆ, ਇਹਦੀ ਹਜੇ ਨਹੀਂ ਤਿਆਰ ਕਰਕੇ ਪਾਉਣੀ ਆ ਵੀਡੀਓ, ਤੇ ਇੱਧਰ ਵੀ ਖੜੀਆਂ ਦੋ ਬਾਈ ਕੋਲੇ। ਤੇ ਅੱਜ ਮੇਨ ਵੀਡੀਓ ਤੁਹਾਨੂੰ ਪੰਜ ਮਹੀਨੇ ਚੈੱਕ ਪਾਸ ਗੱਭਣ, ਤੇ ਇੱਧਰ ਤੁਹਾਨੂੰ ਤਾਜੀ ਸੂਣ ਵਾਲੀ ਝੋਟੀ ਦਿਖਾਵਾਂ। ਚੰਗੇ ਸਤਿ ਸ਼੍ਰੀ ਅਕਾਲ ਵੀਰੇ ਬਿੱਲੇ, ਹੋ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਹਾਂਜੀ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ ਬਾਹਠ ਤਿੰਨ ਬਾਨਵੇਂ ਬਾਈ, ਸਤਾਰਾਂ ਜ਼ੀਰੋ ਗਿਆਰਾਂ ਬਾਈ।
ਪਿੰਡ ਆਪਣਾ ਜੀ?
ਪਿੰਡ ਸੇਲਬਰਾਹ, ਜ਼ਿਲ੍ਹਾ ਬਠਿੰਡਾ ਬਾਈ, ਤਹਿਸੀਲ ਰਾਮਪੁਰਾ ਫੂਲ ਬਾਈ।
ਤੇ ਨੇੜੇ, ਹਾਂ, ਤੇ ਨੇੜੇ ਆਪਣੇ ਇੱਕ ਪਾਸੇ ਭਾਈ ਰੂਪਾ ਆ ਗਿਆ,
ਹਾਂ, ਇੱਕ ਪਾਸੇ ਭਾਈ ਰੂਪਾ ਭਗਤਾ ਭਾਈ ਕਾ ਰਾਮਪੁਰਾ ਮੰਡੀ, ਕਿਸੇ ਪਸ਼ੂ ਮੰਡੀ ਆ ਗਈ।
ਤੇ ਮਹਾਰਾਜ ਮਰੂਜ ਸਾਰੇ ਆਪਣੇ ਕੋਲੇ ਆ ਗਏ ਹਨਾ।
ਇਹ ਮਹਾਰਾਜ ਬਾਈ ਆ ਨੇੜੇ ਆ ਗਏ ਆਪਣੇ ਪਿੰਡ।
ਹੂੰ ਤੇ ਵੀਰੇ ਬਿੱਲੇ ਕੱਲ ਵਾਲੀ ਵੀਡੀਓ ਦਾ ਕਿਵੇਂ ਰਿਹਾ ਰਿਸਪੌਂਸ?
ਕੱਲ ਬਾਈ ਮੈਂ ਕਹਣਾ ਪਹਿਲੇ ਦੂਜੇ ਫੋਨ ਤੇ ਵਿਕ ਗਈਆਂ ਸੀ ਬਾਈ ਝੋਟੀਆਂ।
ਚੰਗੇ ਆਏ ਫਿਰ ਫੋਨ?
ਹਾਂ, ਤੋਕੜ ਗੱਭਣ ਆਪਣੀ ਪਹਿਲੇ ਫੋਨ ਤੇ ਵਿਕ ਗਈ ਸੀ।
ਹੂੰ
ਬੰਦੇ ਨੇ ਸਾਈ ਪਾਤੀ ਸੀ ਤਿੰਨ ਹਜ਼ਾਰ ਰੁਪਿਆ, ਤਰਨ ਤਾਰਨ ਦਾ, ਉਧਰ ਦਾ ਹੀ ਬੰਦਾ, ਤਰਨ ਤਾਰਨ ਸਾਈਡ ਦਾ।
ਹੂੰ ਅੱਛਾ ਜੀ। ਹੂੰ
ਉਹ ਪਰ ਆਇਆ ਵੀ ਸਾਈ ਪਾਉਣੀ ਆ ਬਾਈ, ਅਗਲੇ ਨੂੰ ਨਾ ਕਲੀਅਰ ਕਰ ਦੇ, ਮੈਂ ਹੋਰਾਂ ਨੂੰ ਵੀ ਜਵਾਬ ਦੇਈ ਗਿਆ ਕੱਲ।
ਤੇ ਮੇਰੀ ਵੀ ਬੇਨਤੀ ਹੈ ਭੈਣ ਭਰਾਵਾਂ ਨੂੰ ਵੀ ਜੇ ਤੁਸੀਂ ਸਾਈ ਪਾਉਣੀ ਹੁੰਦੀ ਹੈ ਨਾ, ਕਲੀਅਰ ਕਰਕੇ ਪਹਿਲਾਂ ਉਹਦੇ ਭੈਣ ਭਰਾ ਨੂੰ ਦਿਖਾ ਕੇ, ਜਾਂ ਤੁਹਾਡਾ ਪੈਸਿਆਂ ਪੂਸਿਆਂ ਦਾ ਜੇ ਪ੍ਰਬੰਧ ਹੁੰਦਾ ਹੁੰਦਾ ਫੇਰ ਹੀ ਤੁਸੀਂ ਸਾਈ ਪਾਇਆ ਕਰੋ, ਨਹੀਂ ਤਾਂ ਤੁਹਾਡੇ ਪੈਸੇ ਜਾਇਆ ਜਾਂਦੇ ਆ ਤੇ ਨਾਲੇ ਅਗਲਾ ਤੁਹਾਨੂੰ ਉਡੀਕੀ ਜਾਂਦਾ ਮੁੜ ਕੇ, ਕਿ ਨਹੀਂ ਬਾਈ?
ਆਹ ਬਾਈ ਮੈਂ ਦਿਖਾਉਣਾ, ਕੱਲ ਸੌਦਾ ਕਰਿਆ ਬੰਦੇ ਨੇ, ਆ ਤਿੰਨ ਹਜ਼ਾਰ ਰੁਪਿਆ ਸਾਈ ਪਾਈ ਆ ਬਾਈ,
ਹੂੰ ਤੇ ਮੁੜ ਕੇ ਆਇਆ ਨਹੀਂ।
ਮੁੜ ਕੇ ਆਇਆ ਨਹੀਂ ਬਾਈ। ਆ ਵੀਡੀਓ ਵੀਡੀਓ ਮੰਗਾਈ ਸੀ ਸਾਰਾ ਕੁਝ ਮੈਨੂੰ ਉਹ ਅੱਜ ਫਿਰ ਬਈ ਅੱਜ ਵੇਚੇ।
ਅੱਜ ਝੋਟੀ ਵੇਚੀ ਹੈ ਫਿਰ?
ਕੱਲ ਫਿਰ ਉਹਨੇ ਕੱਲ ਮੈਨੂੰ ਪੰਜ ਵਜੇ ਫੋਨ ਲਾਇਆ, ਉਹਨੇ ਕਹਿੰਦਾ ਗੱਡੀ ਕਰਾ ਦੀ ਬਾਈ, ਮੈਂ ਆਉਂਗਾ ਤੇਰੇ ਕੋਲ ਸਵੇਰੇ।
ਨੰਬਰ ਦੁਬਾਰਾ ਫੇਰ ਬੋਲ ਦੀ ਇੱਕ ਵਾਰੀ।
ਨੰਬਰ ਆਪਣਾ ਬਾਹਠ ਤਿੰਨ ਬਾਨਵੇਂ ਬਾਈ, ਸਤਾਰਾਂ ਜ਼ੀਰੋ ਗਿਆਰਾਂ ਬਾਈ।
ਤੇ ਅੱਜ ਬਿੱਲੇ ਫਿਰ ਕਿੰਨੇ ਜਾਨਵਰ ਆ ਵੀਰੇ?
ਅੱਜ ਆ ਬਾਈ ਜਾਨਵਰ ਤਾਂ ਆਪਣੇ ਕੋਲੇ ਪੰਜ ਖੜੇ ਆ ਬਾਈ, ਦਿਖਾਉਣੇ ਦੋ ਆ ਬਾਈ।
ਉਹ ਦੋ ਆ। ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਵੀਰੇ, ਕਿੰਨੇ ਦਿਨ ਬਾਕੀ?
ਹਾਂਜੀ ਬਾਈ, ਇਹ ਬਾਈ ਚਾਰ ਤੋਂ ਪੰਜ ਦਿਨ ਲੈ ਜੂ ਬਾਈ ਖੁੱਲੇ,
ਖੋਲ ਲਓ ਵੀਰੇ ਰਾਜੂ। ਤੇ ਚੰਗੇ ਕੱਦ ਕਾਠ ਦੀ ਤੇ ਪਿਓਰ ਜੈਡ ਬਲੈਕ ਯਾਰ ਹਨਾ, ਪਿਓਰ ਮੋਹਰਾ ਜਾ ਗਿਆ।
ਜਮਾ ਜੈਡ ਬਲੈਕ ਆ ਬਾਈ ਸਾਰੇ।
ਦੇਖੋ ਫੇਸ ਦੀ ਕੁਆਲਿਟੀ ਇੱਕ ਨੰਬਰ।
ਹਾਂ, ਇੱਕ ਵੀ ਵਾਲ ਚਿੱਟਾ ਨਹੀਂ ਹੋਊਗਾ ਬਾਈ।
ਹੂੰ ਲਾਟਣ ਵਾਂਗੂ ਜਗਦੀ ਆ ਹਨਾ,
ਹਾਂ, ਬਾਕੀ ਥਣਾਂ ਥੁਣਾ ਦੀ ਬਹੁਤ ਸਾਫ਼ ਆ ਬਾਈ।
ਥਣਾ ਥੁਣਾ ਹਿਸਾਬ। ਤੇ ਦੂਜਾ ਸੂਆ ਬਾਈ
ਦੂਜਾ ਬਾਈ ਪਿਓਰ
ਆਹ ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ ਤੇ ਪਿਓਰ ਜੈਡ ਬਲੈਕ, ਚੰਗੇ ਕੱਦ ਕਾਠ ਦੇ ਵਿੱਚ। ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊ। ਆ ਜਾ ਬਾਈ ਬਿੱਲੇ। ਤੇ ਵੀਰੇ ਥਣਾ ਥੁਣਾ ਦੀ ਓਕੇ ਆ ਇਹ
ਬਾਈ, ਥਣਾਂ ਦੀ ਪੂਰੀ ਓਕੇ ਆ, ਭਾਰ ਪਿੱਛੇ ਦੀ ਆਪਣੀ ਜ਼ਿੰਮੇਵਾਰੀ ਆ ਬਾਈ।
ਜ਼ਿੰਮੇਵਾਰੀ ਆ? ਓਕੇ, ਜ਼ਿੰਮੇਵਾਰੀ ਹੋਣੀ ਵੀ ਚਾਹੀਦੀ ਹੈ ਕਿਉਂਕਿ ਆਪਾਂ ਪੈਸੇ ਲੈਣੇ ਆ।
ਹਾਂ, ਬਾਕੀ ਭਾਰ ਪਿੱਛੇ ਦੀ ਇਹ ਹੁੰਦਾ ਬਾਈ, ਆਪਾਂ ਵੀਡੀਓ 'ਚ ਵੀ ਬੋਲ ਦਿੰਦੇ ਆ ਕਿ ਮੈਂ ਅੱਜ ਝੋਟੀ ਲੈ ਗਿਆ ਬੰਦਾ, ਦੋ ਦਿਨਾਂ 'ਚ ਤਿੰਨ ਦਿਨਾਂ 'ਚ ਭਾਰ ਦਿਖਾ ਜੇ, ਜ਼ਿੰਮੇਵਾਰੀ ਆ ਹਨਾ।
ਹੂੰ ਹੂੰ
ਕਈ ਵਾਰ ਅਗਲਾ ਪਸ਼ੂ ਕਹਿ ਜਾਂਦਾ ਬਾਈ ਸੂਏ ਤੋਂ ਭਾਰ ਦਿਖਾਉਣ ਲੱਗ ਜਾਂਦੀ ਆ, ਕਈ ਵਾਰ ਕੋਈ ਮੰਨ ਲਾ ਜ਼ੋਰ ਜ਼ੋਰ ਵੱਧ ਮਾਰ ਜਾਂਦਾ ਬਾਈ ਪਸ਼ੂ ਹਨਾ।
ਵੈਸੇ ਤਾਂ ਅੱਜ ਅੱਜ ਦੂਏ ਉਹ ਨਹੀਂ, ਉਹ ਨਹੀਂ ਜ਼ਿੰਮੇਵਾਰੀ, ਸਹੀ ਗੱਲ ਆ ਤੇਰੀ।
ਆਪਣੇ ਘਰੇ ਆ ਤੇ ਅਗਲੇ ਦੋ ਦਿਨਾਂ ਦੀ ਘਰੇ ਜ਼ਿੰਮੇਵਾਰੀ ਆ ਹੋਰ ਤਾਂ।
ਓਕੇ ਜੀ, ਜਮਾ ਸਹੀ ਗੱਲ ਆ ਤੇ ਸਹੀ ਕੰਮ ਕਰਦੇ ਆ ਬਾਈ ਜਮਾ।
ਹਾਂ
ਤੇ ਕੀ ਡਿਮਾਂਡ ਆ ਗਈ ਬਾਈ ਇਹਦੀ?
ਹਾਂ, ਕੰਮ ਸਹੀ ਹੋਊਗਾ ਬਾਈ। ਹੈ ਬਾਈ, ਡਿਮਾਂਡ ਇਹਦੀ ਬਾਈ ਫੋਨ ਤੇ ਕਰ ਲਾਂਗੇ, ਉਹ ਜਮਾ ਜਾਇਜ਼ ਬਾਈ।
ਡਿਮਾਂਡ ਕੀ ਆ ਗਈ? ਜਾਇਜ਼ ਹੋ ਜੂ। ਤੇ ਦੁੱਧ ਫਿਰ ਕਿੰਨਾ ਕੱਢ ਦੂ ਐਤਕੀ?
ਦੁੱਧ ਬਾਈ ਪਲੂਣ ਨੇ ਦਿੱਤਾ ਤੇਰਾਂ ਕਿਲੋ,
ਤੇ ਬਾਈ ਦੂਜੀ ਵੀ ਖੋਲੋ ਝੋਟੀ।
ਪੰਦਰਾਂ ਕਿਲੋ ਦੀ ਜ਼ਿੰਮੇਵਾਰੀ ਹੈ ਇਹਦੀ ਦੁੱਧ ਦੀ ਬਾਈ।
ਓਕੇ, ਜਿਹੜੀ ਝੋਟੀ ਆਪਾਂ ਦੋ ਨੰਬਰ ਤੇ ਦੇਖੀ ਨੇ, ਬਹੁਤ ਜ਼ਿਆਦਾ ਦਿਖਾਤਾ ਗਿਆ, ਇੱਕ ਨੰਬਰ ਆ ਚਾਰ ਚਫੇਰੇ ਦੀ ਯਾਰ ਹਨਾ, ਤੇ ਲਾਟ ਵਾਂਗੂ ਜਗਦੀ ਆ।
ਹਾਂ, ਆਹ ਭਾਂਡਾ ਭੁੰਡਾ ਬਾਈ ਬਹੁਤ ਚੰਗਾ ਭਾਂਡਾ ਤਿਆਰ ਕਰਦੀ ਹੁੰਦੀ ਆ। ਹਾਂ,
ਤੇ ਵੀਰੇ ਜਿਹੜੀ ਆਪਾਂ ਤੋਕੜ ਗੱਭਣ ਦੇਖੀ ਜਾਂਦੇ ਆ, ਦੂਜੇ ਸੂਏ ਵਾਸਤੇ ਗੱਭਣ?
ਇਹ ਦੂਜੇ ਸੂਏ ਖਾਤਰ ਗੱਭਣਾ ਬਾਈ, ਦੂਜੇ ਦੇ ਖਾਤਰ ਕਹਿ ਲਿਆ ਅਗਲਾ ਭਾਵੇਂ ਤੀਜੇ ਖਾਤਰ ਮੰਨ ਲਿਆ, ਆਪਾਂ ਨੂੰ ਦੂਜੇ ਕਹਿ ਕੇ ਦਿੱਤੀ ਆ ਇਹ।
ਹੂੰ, ਉਹ ਤਾਂ ਅਗਲੇ ਨੇ ਮੰਨਣਾ। ਓਕੇ ਜੀ। ਤੇ ਫੇਸ ਦੀ ਕੁਆਲਿਟੀ ਇੱਕ ਨੰਬਰ ਹਨਾ,
ਹਾਂ, ਪੰਜ ਸਾਢੇ ਪੰਜ ਮਹੀਨਿਆਂ ਦੀ ਚੈੱਕ ਪਾਸ ਆ ਬਾਈ, ਆਪਣੀ ਕਰਾਈ ਵੀ ਅਗਲਾ ਕਰਾ ਕੇ ਲਿਆ ਸਕਦਾ ਬਾਈ।
ਆਪਣੀ ਕਰਾਈ ਵੀ ਆ ਬਈ? ਓਕੇ, ਅਗਲਾ ਆਪਦੀ ਕਰਾ ਕੇ ਲਿਜਾ ਸਕਦਾ। ਥਣ ਲੇਵੇ ਦੀ ਬੜੀ ਸਾਫ ਸੁਥਰੀ ਹੈ ਜੀ, ਕੱਲਾ ਕੱਲਾ ਥਣ ਤੇ
ਹਾਂ ਬਾਈ, ਥਾਣ ਥੁਣ ਦਾ ਬਾਈ ਕੱਲਾ ਕੱਲਾ ਥਾਣ ਪਿਆ ਬਾਈ, ਪੋਲੀ ਪੋਲੀ ਬਹੁਤ ਆ।
ਹੂੰ ਚਾਰੇ ਹੀ ਥਣ ਸਪੇਸ ਦੇ ਉੱਤੇ ਹੈ ਜੀ। ਬਾਕੀ ਦੀ ਗੱਲ ਜੇ ਆਪਾਂ ਇਹਦੀ ਗੱਲ ਕਰ ਲਈਏ, ਚੰਗੇ ਥਣ ਲੇਵੇ ਦੀ ਆ, ਜਿੱਦੇ ਦੁਬਾਰਾ ਤਿਆਰ ਹੋਈ ਹੈ ਨਾ।
ਹਾਂ ਹਾਂ ਬਾਈ,
ਤੇ ਅੱਜ ਫਿਰ ਪੰਜ ਛੇ ਕਿਲੋ ਦੁੱਧ ਆ ਹੈ, ਤੇ ਸਾਢੇ ਪੰਜ ਮਹੀਨੇ ਚੈੱਕ ਹੋਈ ਵੀ ਆ ਬਾਈ।
ਛੇ ਕਿਲੋ ਦੁੱਧ ਬਾਈ ਆ। ਚੈੱਕ ਬਾਈ ਅਗਲਾ ਕਰਵਾ ਕੇ ਲੈ ਜੇ, ਆਪਣੀ ਤਸੱਲੀ ਕਰਾਈ ਵੀ ਮਿਲਦੀ ਚਾੜ ਤੇ ਆ ਬਾਈ।
ਤੇ ਮਿਲਦੀ ਮੁਲਦੀ ਕਿਵੇਂ ਜੀ? ਝਾੜ ਤੇ ਮਿਲਦੀ, ਅਗਲਾ ਤਸੱਲੀ ਕਰਕੇ ਲੈ ਜੇ, ਕਿਉਂਕਿ ਇਹਦੇ ਸਾਢੇ ਚਾਰ ਮਹੀਨੇ ਪੈਂਡਿੰਗ ਆ, ਮਹੀਨਾ ਦੋ ਮਹੀਨੇ ਕੋਈ ਦੁੱਧ ਚੋਲੂ ਹਨਾ।
ਹਾਂ ਹਾਂ ਬਾਈ, ਬਾਕੀ ਟਿੱਕੀ ਵੀ ਦੋ ਮਹੀਨੇ ਦੇ ਵੀ ਸਕਦੀ ਆ ਬਾਈ।
ਤੇ ਡੰਗਾ ਵਧੀਆ ਤੇ ਵੱਡੇ ਕੱਦ ਕਾਠ ਦੀ ਆ ਗਈ ਹਨਾ,
ਹਾਂ, ਅਗਲਾ ਆਪਦੀ ਭਲਾਂ ਦੀ ਆਪਦੀ ਤਸੱਲੀ ਕਰਾ ਕੇ ਲੈ ਜੇ ਆਪਣੇ ਕੋਲ।
ਤਸੱਲੀ ਕਰੇ, ਚੋਣ ਦੀ ਵੀ ਕਰ ਲੇ, ਚਾਰ ਚੁਫੇਰੇ ਦੀ ਤਸੱਲੀ ਕਰ ਲੇ, ਫੇਰ ਲੈ ਕੇ ਜਾਵੇ ਜੀ।
ਹਾਂ ਹਾਂ ਬਾਈ,
ਤੇ ਬਾਕੀ ਦੀ ਗੱਲ ਚੰਗੀ ਝੋਟੀ ਤੇ ਰੇਟ ਬਾਈ ਇਹਦਾ
ਰੇਟ ਇਹਦਾ ਨੱਬੇ ਹਜ਼ਾਰ ਰੁਪਿਆ ਬਾਈ, ਮਾਨਤਾਨ ਕਰਾਂਗੇ ਬਾਈ।
ਮਾਨ ਸਨਮਾਨ। ਤੇ ਪਿੰਡ ਸੇਲਬਰਾਹ ਜੀ ਝੋਟੀਆਂ ਦੋ ਸੀ, ਤੇ ਦੋ ਤੁਹਾਨੂੰ ਦਿਖਾ ਦਿੰਦੇ, ਇੱਕ ਟੌਪ ਦੀ ਤੁਹਾਨੂੰ ਗੱਭਣ ਦਿਖਾਤੀ ਹੈ ਤੇ ਇੱਕ ਦਿਖਾਤੀ ਹੈ ਤੁਹਾਨੂੰ ਤੋਕੜ ਗੱਭਣ ਜੀ।
ਪਿੰਡ ਸੇਲਬਰਾਹ ਬਾਈ ਆਪਣਾ। ਬਾਕੀ ਝੋਟੀਆਂ ਆਪਣੇ ਕੋਲੇ ਖੜੀਆਂ ਹੋਰ ਵੀ ਕਈ ਵਾਰ ਅਗਲੇ ਨੇ ਆਏ ਨਹੀਂ।
ਹੂੰ, ਆਓ ਇੱਧਰ ਬੂਰੀ ਖੜੀ ਆ ਹਨਾ, ਨੀਲੀ ਰਾਵੀ ਬੂਰੀ।
ਹਾਂ, ਇਹ ਹਜੇ ਬਾਈ ਕੱਚੀ ਆ, ਹਜੇ ਆਪਾਂ ਤਿਆਰੀ ਦੇ ਇਹਨੂੰ ਸੇਲ ਕਰਾਂਗੇ।
ਕਿੰਨੇ ਕੁ ਦੁੱਧ ਵਾਲੀ ਆ ਬਾਈ ਇਹ?
ਦੁੱਧ ਬਾਈ ਸੋਲਾਂ ਕਿਲੋ ਦੂਜੇ ਸੂਏ ਦੁੱਧ ਚੋਇਆ ਵਾ ਮਾਲਕਾਂ ਦਾ, ਤੀਜਾ ਸੂੰਦੀ ਆ ਪਿਓਰ ਬਾਈ।
ਹੁਣ ਤੀਜੇ ਸੂੰਦੀ ਆ। ਤੇ ਬਾਕੀ ਦੀ ਯਾਰ ਸੋਨੇ ਦੇ ਸੁਹਾਗੇ ਵਾਲੀ ਗੱਲ, ਲੇਵਾ ਦੇਖੋ ਹਨਾ, ਤੇ ਪਿਓਰ ਆ ਗਈ ਨੀਲੀ ਰਾਵੀ ਬੂਰੀ।
ਹਾਂ ਬਾਈ, ਹਾਂ ਬਾਈ, ਇਹ ਵੀ ਬਾਈ ਬਹੁਤ ਚੰਗੀ ਝੋਟੀ ਆ।
ਤੇ ਇੱਧਰ ਦੋ ਝੋਟੀਆਂ ਇੱਧਰ ਖੜੀਆਂ, ਕਰਿਓ ਬਾਈ ਨਾਲ ਸੰਪਰਕ। ਹੂੰ,
ਕਈ ਵਾਰ ਆਏ ਨਹੀਂ ਬੰਦਾ ਮੁੜਦਾ ਨਹੀਂ ਬਾਈ ਯਾਰ, ਚੰਗੀਆਂ ਝੋਟੀਆਂ ਗੀਆਂ।
ਹਾਂ, ਤੋੜ ਕੇ ਨਹੀਂ ਤੁਹਾਨੂੰ ਦਿਖਾਉਂਦੇ। ਆ ਚੰਗੀ ਝੋਟੀ ਆ ਆ ਗਈ, ਤੇ ਰੈਡੀ ਦੁੱਧ ਵਾਲੀ ਵੀ ਖੜੀ ਆ ਨਾ ਉਧਰ।
ਹਾਂ, ਇਹ ਵੀ ਪੂਰੀ ਸਾਫ਼ ਆ ਭਾਂਡੇ ਭੁੰਡੇ ਬਾਈ।
ਆ ਲਓ ਜੀ, ਵੱਡੀ ਝੋਟੀ ਆ ਗਈ, ਚੰਗੀ ਆ ਗਈ ਜੀ।
ਹਾਂ, ਇਹ ਵੀ ਹਜੇ ਕੱਚੀ ਆ, ਹਫ਼ਤਾ ਲੈਂਦੀ ਬਾਈ।
ਤੇ ਕੱਚੀ ਹਿਸਾਬ ਨਾਲ ਮੁੱਲ ਉਸ ਹਿਸਾਬ ਨਾਲ ਹੋ ਜੂ ਮੌਕੇ ਤੇ ਜੀ।
ਹਾਂ ਬਾਈ।
ਤੇ ਮੇਨ ਵੀਡੀਓ ਤੁਹਾਨੂੰ ਦੋ ਝੋਟੀਆਂ ਹੀ ਦਿਖਾਈ ਆ, ਪਿੰਡ ਸੇਲਬਰਾਹ। ਕਰਿਓ ਜੀ ਬਾਈਆਂ ਨਾਲ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆਂਗੇ ਨਵੀਂ ਵੀਡੀਓ ਦੇ ਨਾਲ।